ਅਸਵੇਰੇ ਸਮਰਾਲਾ ਦੇ ਨਜ਼ਦੀਕ ਪਿੰਡ ਬਗਲੀ ਕਲਾਂ ਚ 9 ਕਿਲਿਆਂ ਚ ਬਣੇ ਪ੍ਰਾਲੀ ਦੀਆਂ ਗੱਠਾਂ ਦੀ ਡੰਪ ਨੂੰ ਭਿਆਨਕ ਅੱਗ ਲੱਗ ਗਈ ਜਿਸ ਵਿੱਚ ਕਰੀਬ 2.5 ਕਰੋੜ ਰੁਪਏ ਦੀ ਪ੍ਰਾਲੀ ਦੀਆਂ ਗੱਠਾਂ ਸੜ ਕੇ ਸੁਆਹ ਹੋ ਗਈਆਂ ਪ੍ਰਾਲੀ ਦੇ ਡੰਪ ਵਿੱਚ 800 ਟਨ ਪ੍ਰਾਲੀ ਦੀਆਂ ਗੱਠਾਂ ਪਈਆਂ ਸਨ ਜਿਸ ਵਿੱਚ 800 ਟਨ ਪ੍ਰਾਲੀ ਦੀਆਂ ਗੱਠਾਂ ਸੜ ਕੇ ਸੁਆਹ ਹੋ ਗਈਆਂ ਅੱਗ ਇੰਨੀ ਭਿਆਨਕ ਸੀ ਕਿ ਹੁਣ ਤੱਕ ਅੱਗ ਤੇ ਕਾਬੂ ਪਾਉਣ ਲਈ ਕਰੀਬ 20 ਤੋਂ 25 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗ ਚੁੱਕੀਆਂ ਹਨ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਲੁਧਿਆਣਾ ਮੰਡੀ ਗੋਬਿੰਦਗੜ ਦੁਰਹਾ ਸੰਬਰਾਲਾ ਤੇ ਖੰਨਾ ਤੋਂ ਬੁਲਾਇਆ ਗਿਆ ਅੱਗ ਲੱਗਣ ਦਾ ਕਾਰਨ ਪਰਾਲੀ ਦੇ ਡੰਪ ਦੇ ਨਾਲ ਖੇਤਾਂ ਦੇ ਵਿੱਚ ਮੱਕੀ ਦੇ ਨਾਲ ਨੂੰ ਅੱਗ ਲਗਾਈ ਦੱਸਿਆ ਗਿਆ 5 ਘੰਟਿਆਂ ਬਾਅਦ ਵੀ ਪਰਾਲੀ ਦੀਆਂ ਗੱਠਾਂ ਨੂੰ ਲੱਗੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਤੇ ਕਾਬੂ ਪਾਉਣ ਲਈ ਲਗਾਤਾਰ ਕੋਸ਼ਿਸ਼ ਕਰ ਰਹੀਆਂ ਹਨ ਪਰਾਲੀ ਦੀਆਂ ਗੱਠਾਂ ਦੀ ਫਰਮ ਦੇ ਮੁਨੀਮ ਰਣਜੋਤ ਸਿੰਘ ਨੇ ਦੱਸਿਆ ਕਿ ਪਿੰਡ ਬਗਲੀਕਲਾ ਵਿੱਚ ਸਾਡੀ ਫਰਮ ਵੱਲੋਂ ਪਰਾਲੀ ਦੇ ਗੱਠਾਂ ਦੇ ਡੰਪ ਨੌ ਕਿੱਲਾਂ ਵਿੱਚ ਬਣਾਇਆ ਗਿਆ ਹੈ ਅਤੇ ਇਸ ਫਰਮ ਦੇ ਮਾਲਕ ਹੁਸ਼ਾਰਪੁਰ ਦੇ ਰਹਿਣ ਵਾਲੇ ਵਿਅਕਤੀ ਰਜੀਵ ਅਤੇ ਦੀਪਕ ਹਨ ਮੁਨੀਮ ਰਣਜੋਤ ਸਿੰਘ ਨੇ ਦੱਸਿਆ ਕਿ ਡੰਪ ਦੇ ਨਾਲ ਖੇਤਾ 'ਚ ਕੁਝ ਦਿਨ ਪਹਿਲਾਂ ਮੱਕੀ ਦੀ ਵੜਾਈ ਹੋਈ ਸੀ ਅਤੇ ਬਾਅਦ ਵਿੱਚ ਖੇਤਾ 'ਚ ਬਚੀ ਫਸਲ ਦੀ ਨਾਲ ਨੂੰ ਖੇਤ ਮਾਲਕ ਵੱਲੋਂ ਅੱਗ ਲਗਾ ਦਿੱਤੀ ਗਈ ਜਿਸ ਤੋਂ ਬਾਅਦ ਹਵਾ ਚੱਲਣ ਦੇ ਕਰਕੇ ਅੱਗ ਉੱਡ ਕੇ ਪਰਾਲੀ ਦੇ ਡੰਪ ਵਿੱਚ ਆ ਗਈ ਅਤੇ ਪਰਾਲੀ ਦੀਆਂ ਗੱਠਾਂ ਨੂੰ ਤੁਰੰਤ ਅੱਗ ਲੱਗ ਗਈ ਹਵਾ ਚੱਲਣ ਦੇ ਕਾਰਨ ਅੱਗ ਜਲਦੀ ਨਾਲ ਫੈਲ ਗਈ ਮਨੀਮ ਰਣਜੋਤ ਸਿੰਘ ਨੇ ਦੱਸਿਆ ਕਿ 800 ਟਨ ਤੋਂ 500 ਟਨ ਪ੍ਰਾਲੀ ਦੀਆਂ ਗੱਠਾਂ ਸੜਕੇ ਸਵਾਹ ਹੋ ਗਈਆਂ ਹਨ ਜਿਨ੍ਹਾਂ ਦੀ ਕੀਮਤ ਕਰੀਬ 2.5 ਕਰੋੜ ਰੁਪਏ ਦੇ ਆਸ-ਪਾਸ ਹੈ ਰਣਜੋਤ ਸਿੰਘ ਜੀ ਕੀ ਲਿਖੋਗੇ ਇਹ ਵੀ ਆਪਣੀ ਪ੍ਰਾਲੀ ਜਲ ਰਹੀ ਸੀ ਪਾਰ ਬਾਂਡ ਦੀਆਂ ਜੀ ਅ ਕੀ ਦਾ ਨਾਮ ਤੇ ਦੰਪਾ ਹੈ ਜੀ ਕਿਹੜਾ ਦੰਪਾ ਇਹ ਪੜੀ ਆਪਣੇ 파ਟਨ ਦੇ ਵੀ ਭਾਈ ਤੇ ਆਪਣੇ ਜੀ ਪਰਵਾਜੀ ਨੇ ਹੁਸ਼ਾਰ ਬੁੱਤ ਨੇ ਇਹਦੇ ਖੂਤ ਜਾਈਆਂ ਭਾਈ ਅੱਗ ਲੱਗਣ ਦਾ ਕਾਰਨ ਅੱਗ ਦਾ ਕਾਰਨ ਇਹ ਦੇਖੋ ਜੀ ਆਪਣਾ ਮੱਕੀ ਦਾ ਖੇਤ ਸੀਗਾ ਤੇ ਮੱਕੀ ਦੇ ਖੇਤ ਤੋਂ ਉਹਨਾਂ ਨੇ ਵੜਾਈ ਕੀਤੀ ਸੀ ਕੱਲ ਤੇ ਅੱਜ ਅੱਗ ਲਾਤੀ ਉਹਨਾਂ ਨੇ ਤੇ ਉਹ ਟਾਂਡੇ ਤੋਂ ਕਿਤੇ ਫਲੋ ਆ ਉੱਡ ਗਏ ਸਵੇਰ ਦੇ ਟਾਈਮ ਉੱਪਰ गिर ਗਏ ਆ ਤੇ ਇੱਕੋ ਦਮ ਅੱਗ ਫੜ ਲਈ ਹਵਾ ਜ਼ਿਆਦਾ ਤੇਜ਼ ਸੀਗੀ ਉਹਦੇ ਕਰਕੇ ਇੱਕੋ ਦਮ ਸਾਰੀ ਤਰੀਮਨ ਆਪਣਾ ਮਾਲ ਖੋ ਗਿਆ ਕਾਫੀ 8000 ਰੁਪਏ ਨੇ ਤੇ ਹੋ ਗਿਆ ਜੀ ਕਿੰਨੇ ਜੀ ਉਹ ਤੇ ਇਹ ਰੇਪਾਈ ਤੋਂ ਰੋਲ ਗਿਆ ਕਿੱਲਾ ਜਿਹੜਾ ਮਾਲ ਪਿਆ ਸੀ ਉਹ ਕਿੱਲਾ ਕਿ ਬਚ ਗਿਆ ਜੀ ਸੋ ਆਪਣਾ ਤਕਰੀਬਨ 300 ਕੁ ਗੱਡਿਆਂ ਦੇ ਰੇੜੇ ਬਚਿਆ ਹੈ ਅਭੀ 1.5 ਬਜਟਾ ਹੋ ਗਿਆ ਉਹ ਕਿੱਥੇ ਲੈ ਕੇ ਜਾ ਰਹੇ ਨੇ ਤੇ ਇਹ ਆਪਣਾ ਜੀ ਹੁਣ ਸ਼ਿਫਟਿੰਗ ਕਰ ਰਹੇ ਇੱਕ ਸਾਈਡ ਤੇ ਉੱਥੋਂ ਆ ਦੇਖਾਂਗੇ ਫੈਕਟਰੀ ਨਾਲ ਜਿਹੜੀ ਐਕਸਟਰੀ ਹੈਗਾ ਉਸ ਨਾਲ ਜਾਂਦਾ ਉਹ ਨਾਲ ਗੱਲਬਾਤਾਂਗੇ ਕਿ ਤੁਸੀਂ ਮਾਲ ਸਟਾਕ ਕਿੰਨੇ ਕੇ ਰੇਟ ਚ ਦੋਗੇ ਇਹ ਆਪਣਾ 9 ਕਿੱਲੇ ਜਿਹੇ ਮਾਲ ਲੱਗ ਗਿਆ ਸਟੌਨ ਕੋਕਸਤ ਪ੍ਰਬੰਧ ਕੀਤਾ ਸੀ ਇਹ ਗੁਰੂ ਜੀ ਹਾਂਜੀ ਹਾਂਜੀ ਭਾਜੀ ਆਪਣਾ ਫਾਇਰ ਨੂੰ ਜਦੀ ਜਾਈ ਹੋਈ ਆ ਤੇ ਉਦੋਂ ਨਾਲ ਦੀ ਨਾਲੇ ਆਪਣਾ ਫਾਇਰ ਨੂੰ ਫੋਨ ਕੀਤਾ 5-10 ਮਿੰਟਾਂ ਦੇ ਆ ਗਈ ਸੀ ਬਾਈ ਇਹ ਉਦੋਂ ਆਪਣਾ ਹੈ ਨਹੀਂ ਸੀ ਐਵੇਂ ਦੀ ਕੋਈ ਦਿੱਕਤ ਨਹੀਂ ਸੀਗੀ ਦੇਖੋ ਪਹਿਲਾਂ ਵੀ ਆਪਾਂ ਇੱਕ ਦੰਪ ਦਾ ਲੱਗਿਆ ਨਹੀਂ ਹੋਇਆ ਜੀ ਕਿੰਨੇ ਕੇ ਸਮੇਂ ਤੋਂ ਹੋਇਆ ਇਹ ਆਪਣਾ ਹੋ ਗਿਆ ਜੀ ਅ ਨਵੰਬਰ ਦੇ ਜਾਨੀ ਕਿ ਲਾਸਟ ਦਾ ਹੋ ਕਰਿਆ ਸੀਗਾ ਜੀ ਆਪਾਂ ਨੇ ਐਨਓਸੀ ਤਾਂ ਉਹ ਨਹੀਂ ਉਹ ਦੇਖੋ ਆਪਣਾ ਕੁਝ ਨਹੀਂ ਹੈਗਾ ਭਾਜੀ ਜਿਵੇਂ ਹੁਣ ਆਪਣੇ ਸਾਡੇ ਅੰਦਰ ਬਸ ਕੇ ਨਾ ਪਰ ਮੈਂ ਕੁਝ ਨਹੀਂ ਨਾਲ ਉਹਦਾ ਨਾਮ ਮਰਤ ਬਾਸਨਨ ਡਰਾਈਵਰ ਸਮਰਾਲਾ ਦੀ ਹੈ। ਫਰਵਿਸ਼ੇਸ਼ਨ ਸਮਰਾਲਾ। ਅ ਅੱਗੇ ਗਈ ਹੈ ਤੇ ਕੀ ਕਰਨ ਲੱਗ ਪਈ? ਅੱਗ ਜੀ ਇਹਨਾਂ ਦੇ ਦੱਸਣ ਦੇ ਅਨੁਸਾਰ ਮਾਲਕਾਂ ਦੇ ਵੀ ਕਹਿੰਦੇ ਮੱਕੀ ਨੂੰ ਲੱਗੀ ਹੋਈ ਸੀਗੀ ਉੱਥੋਂ ਕਿਤੇ ਉੱڑ ਕੇ ਚਿੰਗੜਾ ਅੰਦਰ ਪੈ ਗਿਆ ਜਿਵੇਂ 10 ਰੇ ਨੋਰੀ। ਇਹਨਾਂ ਨੇ ਪੁੱਛਿਆ ਕਿ ਵੀ ਕੀ ਗੱਲ ਹੋਈ ਆ। ਕਿੰਨੇ ਦਾ ਨੁਕਸਾਨ ਹੋਇਆ? ਨੁਕਸਾਨ ਜੀ ਇਹਨਾਂ ਦੇ ਦੱਸਣ ਅਨੁਸਾਰ ਤਾਂ ਕਈ ਕਰੋੜਾਂ ਦੱਸਦੇ ਨੇ ਬਾਕੀ ਅਜੇ ਪਤਾ ਨਹੀਂ ਬਈ। ਕਦੋਂ ਤੋਂ ਡੰਪ ਇੱਥੇ ਲੱਗੇ ਹੋਏ ਆ। ਦੰਪਦਾਨੀ ਬਤਾਇਆ ਕਿਦੋਂ ਤੱਕ ਲੱਗਿਆ ਆਵਾ ਅਸੀਂ ਤਾਂ ਅੱਜ ਬੁਝਾਉਣ ਆਏ ਆ ਸਾਨੂੰ ਤਾਂ ਤਾਂ ਪਤਾ ਵੀ ਉਹਰੇ ਦੰਪਾ ਕੋਈ ਇਹਨਾਂ ਨੇ ਪੁੱਤਾ ਪ੍ਰਬੰਧ ਕੀਤਾ ਸੀ ਅੱਗ ਬੁਝਾਉਣ ਲਈ ਜਾਂ ਕੋਈ ਉਹਰੇ ਤਾਂ ਹੀ ਕੋਈ ਹੈ ਨਹੀਂ ਸੀ ਪਾਣੀ ਦਾ ਪ੍ਰਬੰਧ ਉਧਰ ਸਾਈਡ ਤੇ ਪੱਠੇ ਤੋਂ ਇਨਾਂ ਨੇ ਹੀ ਜ਼ਿਆਦਾ ਬਣਾਇਆ ਹੋਇਆ ਉੱਥੋਂ ਹੀ ਲੈ ਕੇ ਆਉਂਦੇ ਆ ਜੀ ਪਾਣੀ ਅਸੀਂ ਇਹ ਕਹਿੰਦੇ ਬੋਲੇ ਕੈਨੋਸੀ ਵਗੈਰਾ ਵੀ ਇੱਕ ਇੱਕੀ ਜਾਂਦੀ ਆ ਉਹਦੇ ਲਈ ਹੋਈ ਇਹਨਾਂ ਨੇ ਕਿ ਨਹੀਂ ਉਹਦੇ ਬਾਰੇ ਜੀ ਪਾਰ ਅਫਸਰ ਨੂੰ ਪਤਾ ਹੋਊਗਾ ਸਾਡੇ ਅਭੀ ਸਿੰਘ ਜੀ ਨੂੰ ਕਿੰਨੇ ਗੱਡੀਆਂ ਕਿੱਲਾਂ ਕਿੱਤੋਂ ਹੋਣਗੀਆਂ ਹੁਣ ਤੋਂ ਤਕਰੀਬਨ ਗੱਡੀਆਂ ਸਾਡੀਆਂ ਪੰਜ-ਛੇ ਸਾਡੀਆਂ ਆਪਣੀਆਂ ਗੱਡੀਆਂ ਲੱਗ ਚੁੱਕੀਆਂ ਜ਼ਮਰਾਲੇ ਵਾਲੀ ਗੱਡੀ ਉਹ ਲੱਗ ਗਈ ਤੇ ਬਾਕੀ ਸਾਡੇ ਨਾਲ ਲੁਧਿਆਣਾ ਤੇ ਆਪਣੇ ਖੰਨਾ ਗੰਦਗੜ ਤੇ ਤੀ ਗੱਡੀਆਂ ਸਾਡੇ ਨਾਲ ਸਹਿਯੋਗ ਦੇ ਰਹੀਆਂ ਨੇ ਸਾਡੇ ਕਿਨੇ ਕੋਈ ਤੁਹਾਨੂੰ ਬੋਲੋ ਜੀ ਸਾਨੂੰ ਕਾਲ ਸਾਡੇ ਦੇ 10:30 11 ਦੇ ਵਿੱਚ ਤਕਰੀਬਨ ਆਈ ਗਈ ਹੈ ਅੱਗੇ ਤੇ ਕੰਟਰੋਲ ਪਾ ਲਿਆ ਗਿਆ ਹੁਣ ਤੇ ਅੱਗੇ ਤੇ ਕੰਟਰੋਲ ਨਹੀਂ ਹੋਇਆ ਜੇ ਚੱਲ ਰਿਹਾ ਜੀ ਬਲਕਿ ਲੱਗੇ ਹੋਏ ਆ ਅਕਦਾਫੀ ਜ਼ਿਆਦਾ ਵਾਹਵਾ ਨਾ ਬਦ ਰਹੀ ਆ ਅੱਗੇ ਜੱਥਾ ਨੂੰ ਪੈ ਰਹੀ ਆ ਔਰ ਲੱਗਿਆ ਹੋਇਆ ਕੋਈ ਨਾ ਫਿਰ ਵੀ ਕੰਟਰੋਲ ਕੀਤਾ ਹੋਇਆ ਜਿੰਨਾ